ਤੇ ਸਾਡਾ 2023 ਚ ਵੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਫਸਲਾਂ ਤਾਂ ਸਾਡੀਆਂ ਮਰੀਆਂ ਮਰੀਆਂ ਸੀ, ਪਰ ਸਾਡੀਆਂ ਪੈਲੀਆਂ ਵੀ ਰੇਤਾਂ ਨੇ ਖਰਾਬ ਕਰਤੀਆਂ ਸੀ। ਦੋਹੀਂ ਸਾਲੀ ਜਾ ਕੇ ਅਸੀਂ ਫਸਲਾਂ ਦੇ ਪੈਰਾਂ ਸਿਰ ਹੋਏ ਸੀ ਤੇ ਹੁਣ ਸਾਡਾ ਫੇਰ ਉਹੀ ਹਾਲ ਹੋ ਗਿਆ।
ਘਰਾਂ ਦੇ ਮੰਦੇ ਹਾਲ ਆ, ਘਰਾਂ 'ਚ ਪਾਣੀ ਪੈ ਗਿਆ, ਲੋਕੀ ਘਰੋਂ ਬੇਘਰ ਆ, ਡੰਗਰ ਵੀ ਲੋਕਾਂ ਦੇ ਬਾਹਰ ਆ। ਇਹ 23 ਨੂੰ ਵੀ ਹਾਲਾਤ ਮਾੜੇ ਆ।
ਪਾਣੀ ਨੇ ਇੰਨਾ ਕਹਿਰ ਮਚਾਇਆ ਹੈ ਕਿ ਮਤਲਬ ਪੈਲੀਆਂ ਵੀ ਖਰਾਬ ਹੋ ਗਈਆਂ, ਕੁਛ ਪੈਲੀਆਂ ਰੁੜ ਗਈਆਂ। ਕਰਜ਼ਾ ਚੁੱਕ ਚੁੱਕ ਮਤਲਬ ਅਸੀਂ ਜ਼ਮੀਨਾਂ 'ਚ ਰੇਤੋਂ ਕੱਢੀ, ਉਹ ਵੀ ਸਾਡੀਆਂ ਪੈਲੀਆਂ ਦਾ ਫੇਰ ਉਹ ਹਾਲ।
ਕਿ ਹੁਣ ਵੀ ਰਿਸ਼ਤੇਦਾਰ ਕਹਿੰਦੇ ਆ ਜਾਓ, ਪਰ ਨਹੀਂ ਮਨ ਕਰਦਾ, ਕਿਉਂਕਿ ਤੁਹਾਨੂੰ ਪਤਾ ਭੁੱਖੇ ਤੇ ਰਹਿ ਕੇ ਘਰ ਬਣਾਏ ਹੁੰਦੇ ਆ, ਆਪਣੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਚੀਜ਼ਾਂ ਬਣਾਈਆਂ ਹੁੰਦੀਆਂ, ਨਹੀਂ ਛੱਡਣ ਨੂੰ ਮਨ ਕਰਦਾ।
ਹੁਣ ਅੱਜ 4-5 ਦਿਨ ਹੋ ਚੱਲੇ ਆ ਤੇ ਪਾਣੀ ਉਤਰਨ ਦਾ ਨਾਂ ਹੀ ਨਹੀਂ ਲੈਂਦੇ।
ਤੇ ਇੱਕ ਬੰਨ ਟੁੱਟਾ ਈ ਭੈਣੀ ਕਾਦਰ ਬਖਸ਼ ਤੋਂ, ਇੱਕ ਟੁੱਟ ਗਿਆ ਗੌਰੇਵਾਲ ਤੋਂ, ਤਿੰਨਾਂ ਥਾਵਾਂ ਤੋਂ ਬੰਨ ਟੁੱਟ ਗਿਆ। ਤੇ ਹਾਲਾਤ ਇਸ ਤਰ੍ਹਾਂ ਦੇ ਆ ਵੀ ਝੋਨਾ ਤਾਂ ਕੀ ਬਚਣਾ, ਮੈਨੂੰ ਲੱਗਦਾ ਲੋਕ ਬਾਜਣ ਬੜੀ ਸ਼ਾਬਾਸ਼ ਆ। Khalsa Aid ਦੇ ਸਹਿਯੋਗ ਦੇ ਨਾਲ, ਅਗਨ ਬੋਰਡ ਦੇ ਨਾਲ ਡੰਗਰ ਉੱਥੋਂ ਸਾਰੇ ਮੱਝਾਂ ਜਿਹੜੀਆਂ ਉਹ ਅਗਨ ਬੋਰਡ ਦੇ ਨਾਲ ਕੱਢ ਕੇ ਜਿਹੜੇ ਸੁਰੱਖਿਅਤ ਥਾਂ ਤੇ ਪਹੁੰਚਾਈਆਂ।
ਹਾਂਜੀ, ਖਾਲਸਾ ਵਾਲੇ ਹੁਣ ਵੀ ਪਾਣੀ ਦਿੰਦੇ ਆ, ਕੋਈ ਵੀ ਸਹੂਲਤ ਉਹ ਦੇ ਕੇ ਆਉਂਦੇ।
ਉਦੋਂ ਵੀ Khalsa Aid ਵਾਲਿਆਂ ਨੇ ਬੰਨ ਬੱਧਾ ਵਿਚਾਰਿਆਂ ਨੇ, ਐਰਕੀ ਵੀ ਉਹ ਪਾਣੀ ਧਾਣੀ ਚ ਮਦਦ ਕਰਨ ਡਏ ਆ।
ਵਾਹਿਗੁਰੂ ਜੀ ਕਾ ਖਾਲਸਾ।